ਪਿੰਡ ਲਵਾ ਦੂੰਗਾ ਤੇਰੇ ਨਾਲ ਝੋਨਾ, ਉਹ ਮੱਕੀ ਦਾ ਝਾਰ ਵੀ ਪਵਾ ਦੂੰਗਾ, ਉਹ ਕੰਜਰ ਦੇ ਗਾਵਾਂ ਨੂੰ ਪੱਠੇ ਵੀ ਪਾ ਦੂੰਗਾ।
ਹੁਣ ਹੁਣ
ਉਹ ਜੱਗੇ ਆ ਫੇਰ ਆ ਗਏ ਯਾਰ।
ਹਾਂ,
ਸਤਿ ਸ੍ਰੀ ਅਕਾਲ ਜੀ ਆਹੋ, ਅੱਜ ਤਾਂ ਫਿਰ ਇਮਰਾਨ ਬਾਈ, ਇਮਰਾਨ ਦੇ ਘਰੋਂ ਚਾਹ ਪਾਣੀ ਪੀ ਕੇ ਲਾਸਟ ਦਿਨ ਵੇਖਦੇ ਆ ਜੀ।
ਸਾਰਿਆਂ ਨੂੰ। ਇਮਰਾਨ ਦੇ ਘਰੇ ਲਾਸਟ ਦਿਨ ਅੱਜ ਇਮਰਾਨ ਦੇ ਘਰ।
ਇਹਨੂੰ ਹੱਸੀ ਜਾਂਦਾ ਸੀਗਾ, ਮੈਂ ਕਿਹਾ ਜੋ ਥੱਲੇ ਵਿਛਾਉਣ ਵਾਲਾ ਹੈ ਨਹੀਂ ਨਾ, ਉਹ ਜਗ੍ਹਾ ਲਿਆਉਂਦੇ ਨੇ ਥੱਲੇ, ਕਹਿੰਦਾ ਥੱਲੇ ਵੀ ਫੜ ਕੇ ਲਿਆ। ਮੈਂ ਕਿਹਾ ਇਹ ਐ ਨਹੀਂ ਹੁਣ ਬਸ ਹਟ ਗਏ, ਪਹਿਲੇ ਦਿਨ ਪ੍ਰਾਹੁਣਾ, ਦੂਜੇ ਦਿਨ ਧਰਾਉਣਾ, ਤੀਜੇ ਦਿਨ ਦੱਦ ਮੰਗਾਉਣਾ, ਉਹ ਗੱਲ ਹੋ ਗਈ ਹੁਣ। ਅੱਜ ਥੱਲੇ ਵਿਛ
ਆ ਬ੍ਰੈਡ 'ਚ ਬੜੇ ਸਵਾਦ ਲੱਗਦੇ ਆ ਬਰਾੜ ਨੂੰ, ਫਿਰ ਮੰਗਾ ਲਏ ਬਰਾੜ ਨੇ, ਕਹਿੰਦਾ ਦੋ ਇਹਦੇ ਇੱਕ ਮੇਰਾ।
ਹਾਂ, ਤੇ ਬਸ ਉਹ ਦੂਜਾ ਬੰਦਾ ਨਹਾਈ ਜਾਂਦਾ ਆਪਣਾ, ਫਿਰ ਵੇਖਦੇ ਕਿੱਧਰ ਦਾ ਟੂਰ ਬਣਦਾ।
ਹਾਂ, ਫਿਰ ਉਹ ਕਰਦੇ ਆ ਤਿਆਰੀ, ਫਿਰ ਇਹ ਦਿਖਾਉਣਾ ਤੁਹਾਨੂੰ ਅੱਜ ਕਿੱਧਰ ਕਰਦੇ ਆ ਟੂਰ ਟਾਰ ਦੀ ਤਿਆਰੀ, ਹਨਾ?
ਆਹੋ ਆਹੋ।
ਹਾਂ,
ਲੈ ਵੀ ਜਿਹੜਾ ਰਾਤ ਤੁਹਾਨੂੰ ਸਕੂਲ ਦਿਖਾਇਆ ਸੀ, ਅੱਜ ਉਹ ਅੰਦਰੋਂ ਦੇਖਣ ਆਏ ਆ। ਸਾਨੂੰ ਥੋੜਾ ਜਿਹਾ ਇੱਥੇ ਹੈ।
ਪਹਿਲਾਂ ਆਪ ਦੀ ਆਪ ਦੀ ਭਾਸ਼ਾ ਪੜਾਉਂਦੇ ਆ ਇਹ, ਆਪਣੇ ਵਾਂਗੂ ਨਹੀਂ ਇੰਗਲਿਸ਼ ਤੇ ਹਿੰਦੀ।
ਹਾਂ ਸਹੀ ਗੱਲ ਹੈ, ਇੰਗਲਿਸ਼ ਹਿੰਦੀ ਨਹੀਂ, ਪਹਿਲਾਂ ਕਸ਼ਮੀਰੀ ਭਾਸ਼ਾ, ਆਪਣੀ ਭਾਸ਼ਾ।
ਪਹਿਲਾਂ ਪਹਿਲਾਂ ਇਹ ਕਸ਼ਮੀਰੀ ਪੜਾਉਂਦੇ ਆ।
ਤੇ ਸਾਨੂੰ ਕੋਈ ਕੰਮ ਸੀਗਾ, ਅਸੀਂ ਤਾਂ ਆਏ ਸੀ। ਉਹ ਨੰਨੇ ਮੁੰਨੇ ਬੱਚੇ ਬਾਏ ਕਰਦੇ ਆ। ਹੈਲੋ।
क्या बंदा है वो तो
ਬਾਰਾਮੂਲਾ ਦੀ ਤਰਫ ਲੋਲਾਬ ਵੈਲੀ,
इनके ਪਿੰਡ में टीचर है वो। वो कहता है शौक ये दो बंदे हैं। मैं कहा ताजमुल ताजमुल और जे भाई मेरा इमरान और मैं कहा अच्छे बोले, अच्छा बात बात की, अच्छा काफी।
ਬਾਰਾਮੂਲਾ ਰੋਡ।
हाँ और हाँ उसको मिलेगा कहता यार हमने तो वैसे देखना होता है भी कैसे लोग जी रहे हैं, कैसे असफल। जब हम पढ़ाते हैं स्टडी में जेटी का मेरा गया ना सेब बाएं सवार के जज सेब ही सेब।
ਹੋਰ ਇਹ ਬਾਈ ਨੂੰ ਪੁੱਛ।
बड़े भाई आप बता रहे थे बीजे सेबों के बारे में क्या बता रहे थे
ये हम अभी सोपोर में हैं।
सोपर में?
हाँ, यहाँ बहुत अ, मतलब एप्पल टाउन जाना ये भी जाता है, एप्पल टाउन सोपोर।
नहीं, आप बता रहे थे एशिया के सबसे बड़ी
हाँ, एशिया की लार्जेस्ट सेकंड नंबर में मंडी आती है यहाँ की, सोपोर मंडी।
मंडी, सबसे बड़ा सेब का अब अब जो सबसे बड़ा अवतावतन जो बोल रहे सबसे ज्यादा सेब जहां होते हैं और सैकड़ नंबर पे एशिया से।
हाँ, एशिया में सेकंड नंबर। हम्म हम्म। हाँ हाँ, सेकंड नंबर पे। हाँ, मंडी इतनी बड़ी है।
ਓਕੇ, ਹੁਣ ਆਪਾਂ ਆਏ ਆ ਬਰਾੜ,
ਹਾਂ
जिधर जाओ उधर ही से भी
ਇਮਰਾਨ ਦੱਸਦਾਗਾ ਵੀ ਸੌ ਕਿਲੋਮੀਟਰ ਤੱਕ ਲਗਾਤਾਰ ਸੇਬ ਹੀ ਨੇ।
ਹਾਂ, ਸੇਬ ਹੀ ਸੇਬ ਹੈ। ਤੇ ਇਹ
ਇਹ ਏਸ਼ੀਆ ਦੀ ਸਭ ਤੋਂ ਵੱਡੀ ਦੂਜੇ ਨੰਬਰ ਤੇ ਮਾਰਕੀਟਿੰਗ ਆ ਸੇਬਾਂ ਦੀ ਇੱਥੇ, ਜਿਹੜੇ ਇੱਥੇ ਮਤਲਬ ਚਾਲੀ ਤਰ੍ਹਾਂ ਦੀਆਂ ਵੈਰਾਈਟੀ ਹੈ, ਚਾਲੀ ਤਰ੍ਹਾਂ ਦੀ ਵੈਰਾਈਟੀ ਹੈ,
ਦੂਜੇ ਨੰਬਰ ਤੇ ਸੇਬਾਂ ਦੀ
बहुत बहुत ज्यादा होंगी।
ਬਹੁਤ ਜ਼ਿਆਦਾ ਵੈਰਾਈਟੀਆਂ।
ਬਹੁਤ ਜ਼ਿਆਦਾ ਵੈਰਾਈਟੀ। ਇਹ ਕਹਿੰਦਾ ਵੀ ਚਾਲੀ ਵੈਰਾਈਟੀਆਂ ਸਾਡੇ ਨਾਂ ਤੇ ਯਾਦ ਨੇ।
ਆਪਣੇ ਵਾਲੇ ਤਾਂ ਇੱਕ ਦੋ ਵੈਰਾਈਟੀਆਂ, ਹਾਂ ਆਪਣੇ ਵਾਲੀਆਂ ਤਾਂ ਇੱਕ ਦੋ ਕਹਿ ਦਿੰਦੇ।
ਹਥਿਆਰ ਨੇ ਸਰਦਾਰ ਦੇ ਲੋਕਾਂ ਨੂੰ ਪਤਾ ਹੁਣ ਬਹੁਤ ਲੱਗੇ ਨਾ ਜੱਟ ਦੇ ਪਤੀ। ਲੱਗੇ ਨਾ ਜੱਟ ਦੇ ਪਤੀ।
तार है।
यहाँ से तो पानी।
क्या मंडी से व्यापारी लेने आते हैं?
हाँ, यहाँ से बहुत माल सीधा यहाँ से वो वैसे से जाता।
ਮੋਟੀ ਥਾਈ ਕਰਦਾ ਦੇਖ ਲੈ ਜਿਪਸੀ ਕਾਲੀ ਨੂੰ, ਨੀ ਮਿਸ ਤੈਨੂੰ ਮੈਂ ਕਰਦਾ ਨੀ ਜਿਵੇਂ ਪੱਟ ਦਨਾਲੀ, ਮਿਸ ਤੈਨੂੰ ਮੈਂ।
ਜੱਗੇ ਓਏ, ਆ ਜੱਗੇ, ਚੈਰੀਆਂ ਖਾਣੀਆਂ?
ਹਾਂ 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 ਨਾ ਨਾ ਭਰਾਵਾ, ਹੱਥ ਜੋੜੇ ਆ, ਮੈਨੂੰ ਪਤਾ ਹੈ।
क्यों, क्या हो गया?
ਤਿੰਨ ਤਿੰਨ ਵਾਰੀ ਤਿੰਨ ਵਾਰੀ ਜਾ ਕੇ ਆਇਆ, ਦੱਸ ਨਾ, ਤਿੰਨ ਵਾਰੀ ਜਾ ਕੇ ਆਇਆ, ਦੋ ਨੰਬਰ।
ਮੈਂ ਤਿੰਨ ਤਿੰਨ ਵਜੇ ਦੇ ਸਾਹਮਣੇ ਆ ਆ ਆ ਪੰਜਾਹ ਜੇ ਜੇ ਸਾ- ਸਾਰੀ ਰਾਤ ਚ ਪੁੱਛੇ ਨਾ, ਪੰਜ ਛੇ ਵਾਰੀ।
ਇਹ ਯਾਰ ਭਾਈ
हाँ जी।
ਮੈਂ ਦੋ ਕਿਲੋ ਖਾ ਗਿਆ।
ਖਾਓਗੇ?
ਚੈਰੀ ਖਾਣਾ ਚੈਰੀ?
ਗਿਲਾਸ ਖਾਓਗੇ? ਹਾਂ,
चेरी मैं भी नहीं खा, कल मैंने बहुत खाया।
ਫਰੜ ਤੂੰ ਖਾਣੀ ਆ?
ਮੈਂ ਤਾਂ ਬਈ ਝਾਕਦਾ ਨਹੀਂ, ਹਾਲਾਂਕਿ ਮੈਂ ਤੁਹਾਡੇ ਸਾਰਿਆਂ ਨਾਲੋਂ ਘੱਟ ਖਾਧੀਆਂ, ਪਰ ਮੈਨੂੰ ਪਤਾ ਲੱਗ ਗਿਆ ਸੀਗਾ।
ਹੈਂ ਭੈਣ, ਮੈਂ ਗੋਲੀ ਲੈਤੀ ਆ ਰੋਕਣ ਵਾਲੀ।
ਮੈਂ ਤਾਂ ਵੇਂਦਾ ਨਹੀਂ, ਮੈਂ ਤਾਂ ਮੈਂ ਤਾਂ ਵੇਂਦਾ ਨਹੀਂ ਬਈ।
ਹਾਂ, ਠੀਕ ਹੈ।
ਲੈ ਬਈ, ਚਾਲੂ ਹੋ ਗਏ ਨੇ ਪਹਾੜ। ਲੈ ਵੀ ਪੰਜਾਹ ਕਿਲੋਮੀਟਰ ਰਹਿ ਗਏ ਇੱਥੋਂ ਲੋਲਾਬ ਵੈਲੀ।
ਭੈਣ ਦੇ ਵਿੱਚ
हम जा रहे हैं कुपवाड़ा की तरफ अब।
ਲੈ ਸਿਲੂ ਸ਼ਹਿਰ ਪਹੁੰਚ ਗਏ, ਸਿਲੂ।
ਸਿੱਧੋ ਸੋਫਰ
हाँ,
ਆ ਚੱਕਦਾ ਓਏ ਉੱਪਰ। ਆਗ ਤੂੰ ਪੁੱਛੇ सवाल पूछ लेगा।
पास में आके मैं पूछूंगा। अंकल, ये आपके खेत है?
हाँ।
अच्छा अच्छा, ये कद्दू, हमारे उधर कद्दू बोलते हैं। दिखाना भाई, ये ट्रैक्टर से कर रहे हैं ना रोटावेटर, हमारे बोलते हैं।
आप आ, आप इसको क्या बोलते हो जब कर, कर रहे हैं?
आप इसको क्या नहीं, इसको
ये ट्रैक्टर है क्या? तो लो, लो, लोड इसमें अत क्या वनान पत किन अत आसान अत क्या
हाँ
रोटरी रोटरी।
रोड रोड।
रोटरी, हमारे कद्दू बोलते हैं, कद्दू करना इसको।
अच्छा
हाँ,
ये कौन सा पक है?
हाँ, क्या?
ये कौन सा है?
ये चीनी है, चीनी।
चीनी चीनी।
चीनी फक है। उधर दिखाना भाई, ਝੋਨਾ ਲਾਉਂਦੇ ਹੋਏ।
हाँ, चीनी है ये। गो, ये गवर्नमेंट ने हमको ये दिया है ये बीज।
अच्छा अच्छा अच्छा
हमारे छब्बीस ज्यादा चलता है, छब्बीस पी आर छब्बीस।
चाय लाऊंगा मैं घर से, चाय लाऊंगा
अच्छा लगा आपसे मिलके।
नहीं बस।
बस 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 बस, बहुत मेहरबानी, शुक्रिया शुक्रिया।
लाऊंगा।
काट दो।
I have been retired.
Okay
I am about seventy-seven years.
okay okay.
I do work agriculture.
Which subject which subject?
Uh, my one one son was a professor, Kashmir University.
Okay
He was a great person, a learned man. He has been terminated by your Modi government.
okay <laughs>
And second one is a doctor.
okay.
Yes, his P H D.
Which subject you taught?
I, I was I was master for all Jack Farnan. I was all teaching.
Okay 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 okay.
Uh, yes, I have started my higher secondary Sopu इधर बारामूला में था, इधर मुंबई में था, जोलूरा हाई स्कूल से एज हेड मास्टर रिटायर हो गया।
In which school you taught it? Okay. ओके। ओके।
अब दुकान सोपोर में बैठने के लिए रखा है।
अच्छा।
हाँ।
अच्छा।
आज बंद किया दुकान, आज खेती करनी है।
और ये खेत है।
ना ना, अच्छा। हम आपको किसानी करते हुए देख के अच्छा लगा।
Best.
हम यहाँ पे रुक गए।
Thank you, thank you.
क्योंकि हमारा भी पेशा यही है।
हमारा घर दूर है, तो सिर्फ मेरे घर पर my wife is here, otherwise I will not left you without me.
चलो, कोई बात
मैंने गाय पाली है, इसीलिए घर पर अपोजिशन है, मत पालो गाय, मगर इसीलिए कोई आएगा चाय कप पिएगा।
हाँ। ये तो हमारा हम पूरे कश्मीर में देखा कि जो लोग भी हम सरदारों को मिले, सब ने अच्छा प्यार दिया।
हाँ।
वो बोलते हैं सरदारों से प्रेम हमारा बहुत है।
सरदार- अब तो हम पर आ, उसने आजमाया ना, अब इनका नंबर है।
जी।
लेकिन उन्होंने पहले ही ताड़ लिया है सरदारों ने।
हाँ, पहले था।
हाँ?
बिल्कुल।
ये इनको पंजाब में उसका उसका कभी ठीक नहीं हो जाएगा।
बिल्कुल बिल्कुल।
हाँ। उसने दो चार आदमियों को पाला है, उनसे पैसा मिल- मिलता है।
हाँ।
फिर पता है मैं मैं बग
ये- ये बात
कनाल के हिसाब से होता है कि एकड़ के हिसाब से होता है आपका जाए?
एकड़ ही मानो, मैंने हमको नाल का है।
अच्छा, एकड़ कित, एकड़ में कितना क्विंटल निकल आता है जीरी?
शाह शाली।
छियाली।
शाह- शाली का।
नहीं नहीं।
Forty six.
नहीं नहीं, ऐसे पूछ रहे हैं, जो ए, एक एकड़ होता है उसमें से कितना क्विंटल निकल आता है?
चावल कितना निकल आता है उसमें?
कितने क्विंटल निकल आता है चावल, राइस?
ये तीन का, ये तीन क्विंटल ये।
तीन क्विंटल।
तीन एक, एक इसमें एक कुनाल।
एक एकड़। एक कनाल में तीन क्विंटल।
एक कनाल में।
आठ आठ कुनाल हो गया एकड़।
आठ दिया।
आठ या चौबीस चौबीस क्विंटल।
चौबीस क्विंटल।
एक एकड़ से चौबीस क्विंटल।
हमें पानी की किल्लत है ना यहाँ,
एक ए, साल में एक, एक खेती होता है आपके?
हाँ, एक ही करते हैं।
उसके बाद बर्फ पड़ जाती है।
ये नीचे है ना।
ਧੰਨ ਜਿਗਰਾ ਯਾਰ, ਇੱਕ ਫਸਲ ਲੈ ਕੇ ਹਨਾ ਆਪਣੇ ਦੋ ਦੋ ਤਿੰਨ ਤਿੰਨ।
इसमें पंजाब की तरह जमीन यहाँ नहीं है, इसमें पा- पानी रहता है साफ।
पंजाब- मतलब पंजाब में अच्छी जमीन है फिर।
हाँ, अच्छी जमीन।
यहाँ बिजली पे है।
हमारे तो ना ये धान की वजह से
वहाँ दो- वहाँ दो, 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 दो तीन फसल बनते हैं, दो फसल कम से कम।
हाँ, नहीं, तीन भी ले लेते हैं, जो मक्की बीजते हैं तीन भी।
तीन भी ले लेते हैं। हमारा तो धान की वजह से पानी नीचे गया, वरना बहुत अच्छा जमीन था हमारा पंजाब। धान की वजह से पानी नीचे गया हमारा। हम बोलते हैं कि धान हमको चाहिए नहीं।
अच्छा।
हमको दूसरी फसलों का रेट अच्छा दो, हम नहीं लगाएंगे ये, या हम खाते भी नहीं है, हमारा पानी क्यों बर्बाद करते हैं? नहीं मानता।
आपके यहाँ कितना फुट पानी है नीचे?
तकरीबन दो फुट।
है?
दो फुट।
दो फुट, हमारे दो सौ फुट।
हमारे दो सौ फुट है कई जगह पे।
आप कहाँ से हो?
पहले हैंड पंप थे, हैंड पंप अब गायब हो गए पंजाब से, बहुत कम रह गए।
पंजाब, बठिंडा।
कम गए, पानी कम हो
पानी कम होने की वजह से।
हैं?
ਆਏ ਹਾਏ, ਟਰੈਕਟਰ ਵੀ ਮੌਕੇ ਤੇ ਆ ਜਾਂਦੇ ਆ। ਪਹਿਲਾਂ ਵੀ ਆ ਗਿਆ ਸੀਗਾ, ਹੁਣ ਵੀ ਆ ਗਿਆ।
मजा आ गया रोड का ना।
ਪੂਰਾ ਮਜ਼ਾ ਆਇਆ ਯਾਰ।
ਨਜ਼ਾਰਾ ਨਜ਼ਾਰਾ ਸਵਾਦ।
थोड़ा आराम से चलना, मैं आपको बताऊंगा।
ਲੋਲਾਬ ਦਾ ਰੋਡ।
जो इंजीनियर रशीद है ना, वो यही का है। इंजीनियर रशीद एम एल ए जो है।
M P parliament Punjab.
ਜ਼ਿੰਦਗੀ ਜਿਉਣੀ।
ਕੋਲੇ ਵਾਲੀ ਫੈਕਟਰੀ ਆ, ਕੋਲੇ ਵਾਲੀ।
ईंट बन रहे हैं वहाँ।
तो क्या है त्रगमुला?
ये त्रगमुला विलेज।
हाँ, त्रगमुला विलेज,
आ, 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 आगे कहाँ जाना अपने?
लोलाब वैली।
Lolab Valley. आ त्रगमुला चार किलोमीटर रह गया यहाँ से हैं।
दूर पड़ता है श्रीनगर। अक्सर जो एक्सीडेंट होता है ना हमारे
ਇਹ ਸਾਰਾ ਖੇਤੀ ਵਾਲਾ ਏਰੀਆ ਆ ਗਿਆ ਇੱਧਰ। ਇੱਧਰ ਸ਼ਵਰਾਜ ਤੇ ਜੌਂਡੀਅਰ ਬਹੁਤ ਘੱਟ ਹੈ, ਸ਼ਵਰਾਜ ਤੇ ਫੋਰਡ ਜ਼ਿਆਦਾ ਹੈ, ਸੋਨਾਲੀਕਾ ਜ਼ਿਆਦਾ ਹੈ।
जे के जीरो नाइन है ना, दिखा दूर रहना पड़ता है।
ਦੇਖਦੇ ਸਾਰੇ ਖੇਤੀ ਨਾਲ ਸੰਬੰਧਿਤ ਹੈ ਲੋਕ। ਸਭ ਤੋਂ ਜ਼ਿਆਦਾ ਖੇਤੀ ਮੇਰੇ ਖਿਆਲ ਇੱਧਰ ਹੀ ਹੁੰਦੀ ਹੈ ਤੇ ਜਿੱਥੇ ਜਿਹੜੇ ਖੇਤ 'ਚ ਵੇਖਾਂਗੇ ਨਾ, ਟਰੈਕਟਰ ਹੀ ਫਿਰਦੇ ਆ। ਦੇ ਪਿੰਡਾਂ ਦੀ ਜ਼ਿੰਦਗੀ ਹੈ, ਪਿੰਡਾਂ ਦਾ ਰਹਿਣ ਸਹਿਣ, ਤੇ ਲੇਬਰ ਝੋਨਾ ਲਾਈ ਵੀ ਜਾਂਦੀ ਹੈ।
यहाँ से रास्ता कोई और दिखा रहा है।
ਡਿਸਟ੍ਰਿਕਟ ਕੁਪਵਾੜਾ ਪਹੁੰਚ ਗਏ। ਕੁਪਵਾੜਾ ਦਾ ਬੱਸ ਅੱਡਾ, ਕੁਪਵਾੜਾ ਦਾ ਬੱਸ ਅੱਡਾ ਹੈ।
जैसे पंजाबी जैसे बस चलते हैं ना तेज, ये वे भी है।
ਹਾਂ, ਪੁਰਾਣੇ ਜ਼ਮਾਨੇ ਵਾਲੀ ਵੀ ਖੜੀ ਹੈ, ਟੂਰ ਬੱਸਾਂ ਹੈ।
हाँ और क्या,
ਤੇ ਲੋਲਾਬ ਦਾ ਏਰੀਆ ਸ਼ੁਰੂ ਹੋ ਗਿਆ ਇੱਥੋਂ ਪਹਾੜ ਦੇ ਨਾਲ ਨਾਲ ਲੋਲਾਬ ਦਾ।
ਕਿੱਥੋਂ ਦਾ? ਇੱਕ ਉੱਪਰ
वो वहां से दिखा रहे थे लोला, वो उस पहाड़ के तेज चलना है उसमें।
मैं कहता देखना तो कितना
ਨਜ਼ਾਰਾ ਹੀ ਵੱਖਰਾ ਯਾਰ, ਨਜ਼ਾਰਾ ਹੀ ਵੱਖਰਾ ਹੈ।
है और नवाई जाता है वो चालीस लीटर वाली, देख वो नहा रही है।
बैल है, I B S अरमांडा बैल है इसके सामने, वो बुल हाँ झंडा बना हुआ है तो।
दो मिनट ਲੈ ਆਪਣਾ ਦੇਖੋ ਉੱਤੇ ਆਉਣ ਸਾਰ ਤੇਲ ਪਵਾ ਲੈ।
कुपवाड़ा है, लोलाब की तरफ पड़ता है।
हम्म
ਹਾਏ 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 ਯਾਰ, ਜਿਹੜਾ ਅੱਖਾਂ ਨਾਲ ਵਿਊ ਆ ਉਹ ਕੈਮਰੇ 'ਚ ਨਹੀਂ ਆਉਂਦਾ ਬਾਈ।
सोमा के पीछे जाना
ਬੋਰਡ ਦਿਖਾਇਆ, ਉਧਰ ਨਹੀਂ ਜਾਣਾ, ਉਧਰ ਨਾਲ ਇੱਕ ਉੱਤੇ ਸੜਕ ਚੜ੍ਹਦੀ ਆ, ਉਧਰ ਨੂੰ ਮੁੜਨਾ ਹੈ।
ਨਾਲੇ ਲੋਕ ਕੈਸੇ ਹੋ ਗਿਆ ਹੈ।
उस वो तो सेक्टर है बॉर्डर,
ਇੱਥੇ ਬੜੇ ਖੜੇ ਪਤੰਦਰ।
ਨੰਗੇ ਆ ਉਹ।
तो क्या हो गया।
ਤੁਹਾਡਾ ਭਲਾ ਹੋ ਜੇ।
ਯਾਰ ਮਿੱਤਰੋ ਯਾਰ,
क्या इस जगह का नाम?
ਹਾਂ, ਘੁਮਰਿਆਲ ਕ੍ਰਾਸ ਕਰ ਕ੍ਰਾਸ ਕਰਦੇ ਆ। ਜਿਹੜਾ ਅੱਖਾਂ ਨਾਲ ਵੀ ਦੇਖ ਰਹੇ ਹਾਂ ਨਾ, ਉਹ ਯਾਰ ਉਹ ਚੀਜ਼ ਨਹੀਂ, ਗੱਲ ਨਹੀਂ ਬਣਦੀ ਬਾਈ। ਜਿਹੜਾ ਅੱਖਾਂ ਨਾਲ ਵੇਖ ਰਹੇ ਹਾਂ ਨਾ, ਉਹ ਫੋਨ ਗੱਲ ਹੀ ਨਹੀਂ ਬਣਾ ਰਿਹਾ, ਦੱਸ ਹੀ ਨਹੀਂ ਸਕਦਾ।
ਦੱਸ ਹੀ ਨਹੀਂ ਸਕਦਾ
ਤੇ ਜਿਹੜੀ ਹਵਾ ਇੱਥੇ ਆ ਰਹੀ ਹੈ, ਮੈਂ ਕਹਿਣਾ ਉਹ ਜੇ ਕਿਤੇ ਲੈ ਜਾਂਦਾ ਡੱਬੇ 'ਚ ਭਰ ਕੇ ਉੱਥੇ ਛੱਡ ਦਿੰਦੇ।
ਕੀ ਜ਼ਿਆਦਾ ਇਮਰਾਨ ਇੱਥੋਂ ਦੇ ਲੋਕ ਪੂਰੇ ਬਾਹਲੇ ਆ।
ਇੱਥੇ ਫਿਰ ਆਬੋ ਹਵਾ ਸਾਫ਼ ਹੈ ਨਾ,
इधर इधर लोग बहुत इधर का हवा बाकी सब साफ है, प्योर है।
ਹਾਂ, ਹਵਾ ਪਾਣੀ ਸਭ ਸਾਫ਼ ਸੁਥਰਾ ਹੈ। ਸਵਾਦ ਓਏ
ਨਿਊਯਾਰਕ ਨਿਊਯਾਰਕ U S New York ਕਹਿੰਦੀ
ਇੰਨੀ ਸੋਹਣੀ ਲੱਗੀ ਨਾ, ਤੇ ਨਿੱਕੀ ਨਿੱਕੀ ਕਣੀ ਦਾ ਮੀਂਹ ਆ, ਬੱਦਲ ਗਰਜਦੇ ਆ, ਮੈਂ ਕਹਣਾ ਸਵਾਦ ਹੀ ਆ ਗਿਆ ਯਾਰ।
ਗੋਲ ਗੋਲ ਬਣਾ ਦੇ।
ਆਏ ਹਾਏ ਹਾਏ ਓਏ
ਕੀ ਆ ਪਤਾ ਤੈਨੂੰ ਇਹ ਉਹ ਦੇਖ ਲੈਣਾ, ਮੀਂਹ ਪਈ ਜਾਂਦਾ ਕਿੰਨਾ ਓਏ, ਆਨੰਦ ਹੀ ਆਈ ਜਾਂਦਾ ਯਾਰ,
ਮੀਂਹ, ਹਾਂ, ਆਨੰਦ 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 ਫੁੱਲ। इमरान भाई, दिल से शुक्रिया आपसे यार, दिल से
ਸਵਰਗ।
क्यों ऐसी जगह दिखा दी यार मुझे यहाँ फोटो खींचो, बाकी छोड़ो।
शुक्रिया, हाँ, दिल से शुक्रिया।
ਲੈ ਮੇਰੇ ਫੋਨ ਮੇ ਖੀਚੋ।
ਜਾਣਾ ਲੋਲਾਬ ਪਤਾ ਇਹਨੂੰ ਵੀ ਨਹੀਂਗਾ, ਲਈ ਜਾਂਦਾ ਪਤੰਦਰ। ਓਏ ਓਏ, ਉਹ ਮਾਰਤਾ ਓਏ, ਉਹ ਕੰਜਰ ਦਾ ਝੋਨਾ ਥੱਲੇ, ਉਹ ਪਿੰਡ ਲਵਾ ਲਈ ਝੋਨਾ ਜਿਹੜਾ ਲਵਾਉਣਾ ਇੱਥੇ ਹੀ ਮਾਰਨਾ। ਉਹ ਪਿੰਡ ਲਵਾ ਦੂੰਗਾ ਤੇਰੇ ਨਾਲ ਝੋਨਾ, ਉਹ ਮੱਕੀ ਦਾ ਝਾਰ ਵੀ ਪਵਾ ਦੂੰਗਾ, ਉਹ ਕੰਜਰ ਦੇ ਗਾਵਾਂ ਨੂੰ ਪੱਠੇ ਵੀ ਪਾ ਦੂੰਗਾ, ਮੈਂ ਨਹੀਂ ਪੈਂਦਾ।
ਹੁਣ ਹੁਣ ਐਤਵਾ ਬੈਠੇ ਆ ਇੱਥੇ।
ਨਜ਼ਾਰਾ ਹੀ ਆ ਗਿਆ ਬਈ ਓਏ ਸ਼ੇਰੋ, ਨਜ਼ਾਰਾ ਸੱਜਣੋ। ਆਹ ਬਾਈ ਕਰਕੇ ਬੜਾ ਕਮਾਇਆ। ਆਹ ਜਿਹੜੇ ਬੱਦਲ ਗਰਜਦੇ ਆ ਨਾ ਸ਼ੇਰੋ, ਦੱਸ ਹੀ ਨਹੀਂ ਸਕਦੇ ਵੀ ਸਵਾਦ ਕਿਹੜਾ ਇਹ।
इमरान भाई कैसे लग रहा है?
बस बढ़िया बढ़िया
ਮੈਂ ਕਹਣਾ ਨਜ਼ਾਰੇ ਹੀ ਆ, ਨਜ਼ਾਰੇ ਨਜ਼ਾਰੇ।
नज़ारे।
आप आए हो जहां पहले कभी?
नहीं, मैं पहले यहाँ कभी नहीं आया।
हमारे लिए आगे
हाँ, हमारे लिए, आपके लिए आ गए।
हाँ, धन्यवाद।
बहुत बहुत धन्यवाद।
चलो,
ਇਹ ਜਿਹੜਾ ਝੋਨਾ ਲੱਗ
में मिलावट बहुत कम करते हैं जो किसान है।
नहीं, किसान
बासमती चावल कभी खा के देखना आप। हाय हाय हाय, अखरोट के पेड़
सब है अखरोट के।
ਦੋਨੇ ਪਾਸੇ ਅਖਰੋਟ ਤੇ ਵਿਚਾਲੇ ਯਾਰ।
ਉਹ ਖੜਾ ਵਿਚਾਲੇ ਲਈ
ਪਤੰਦਰ ਇੱਥੇ ਵੀ ਵਿਚਾਲੇ ਲਾਈ ਖੜਾ ਓਏ। ਆਹ ਵੇਲਾ ਟੌਰ ਨਾ ਅਰਜਨ ਲਾਈ ਖੜਾ ਵੇਖ ਲਾ ਪਤੰਦਰ, ਪਿੱਛੇ ਜਨਰੇਟਰ ਪਾਇਆ ਮੈਨੂੰ ਲੱਗਦਾ।
ਜੱਟ ਐਵੇਂ ਦਾ ਨਹੀਂ ਕਹਿੰਦੇ, ਜੱਟਾਂ ਨੇ ਵਿਚਾਲੇ ਲਾਉਣਾ ਹੁੰਦਾ। ਪੰਜ ਸੌ ਪੰਜਾਹ ਚੈੱਕ ਮੈਕ ਚੈੱਕ ਕਰ ਲੋ ਸਪੀਕ।
ਹੂੰ
ਮੌਤ ਇਹ ਕਹਿੰਦਾ ਜੱਗੇ ਕੋਲੇ ਜਾਣਾ।
ਕੁਕੜੂ ਚੱਕ ਦਾਂਗੇ ਫਟੇ ਇੱਥੇ ਹੀ। ਸਾਰੇ ਪਿੰਡ ਚ ਅਖਰੋਟਾਂ ਦੇ ਬਾਗ ਹੀ ਆ, ਜਿੱਥੇ ਵੇਖੋ ਸੜਕਾਂ ਤੇ ਵੀ ਘਰੇ ਵੀ ਭਰਿਆ ਪਿਆ। ਹਲਕਾ ਹਲਕਾ ਮੀਂਹ ਆਉਣ ਲੱਗ ਗਿਆ।
किसी के घर पड़े होंगे यहाँ अखरोट।
ਆਹ ਬੰਦਾ ਨਾ ਸਾਨੂੰ ਲੈ ਤਾਂ ਆਇਆ, ਨਾਲ ਵੀ ਆ ਗਿਆ।
ऐसे ही यही रहना आपने देख।
ਨਾ ਤਾਂ ਪਤੰਦਰ ਨੂੰ ਆਪ ਨੂੰ ਪਤਾ ਵੀ ਕਿਹੜੇ ਪਾਸੇ ਜਾਣਾ। ਸਕੂਲ ਹੋ ਗਈ ਛੁੱਟੀ ਤੇ ਆ ਬੱਚੇ ਘਰਾਂ ਨੂੰ ਜਾਂਦੇ ਆ ਬੱਸ ਤੇ ਪਾ ਕੇ।
हेलो हेलो
ਹੋ ਗਈ ਜੇ ਵੋਟ ਤਾਂ ਬਰਾੜ ਨੇ ਤੇ ਸਾਰੇ ਆਦੇ ਅੱਗ ਲਾਈ ਹੈ।
हेलो।
ਬਰਾੜ ਸਾਹਿਬ साहब किसको बोलते पता है भैया? एक जहां तो फोटो बनती है यार आपकी।
ਲੈ ਵੀ ਸੱਜਣੋ, ਆਹ ਪਾਰਕ 'ਚ ਆਏ ਆ ਹੁਣ। ਇਹ ਸਾਰਾ ਜੰਗਲ ਨਾਲ ਘਿਰਿਆ ਹੋਇਆ, ਸਾਰੇ ਚਾਰੋਂ ਤਰਫ ਜੰਗਲ, ਉਧਰ ਉੱਤੇ ਵੀ, ਅੱਗੇ ਵੀ ਜੰਗਲ। ਹੋਰ ਬਾਈ ਜੀ ਸਲਾਮ, ਸਤਿ ਸ੍ਰੀ ਅਕਾਲ, ਠੀਕ ਹੋ?
ठीक, अल्हम्दुलिल्लाह।
चलो अच्छा, भाई से मिल के आया हूँ। ਲੈ ਹੁਣ ਜਾਣ ਲੱਗੇ ਆ ਪਾਰਕ, ਜੇ ਕੇ fork forest adventure park, K R one Lolab. Srinagar ਤੋਂ ਇੱਕ ਸੌ ਗਿਆਰਾਂ ਕਿਲੋਮੀਟਰ ਫਿਰਦੇ ਹਾਂ ਅਸੀਂ ਤੇ ਆ ਸਾਰਾ ਜੰਗਲ ਹੀ ਜੰਗਲ ਆ ਇੱਥੇ, ਤੇ ਉਹ ਵਿੱਚ ਕ੍ਰਿਕਟ ਖੇਡੀ ਜਾਂਦੇ ਆ ਬੱਚੇ। ਤੇ ਮੈਂ ਤੁਹਾਨੂੰ ਫਿਰ ਦੱਸ ਦਿਆਂ ਜਾਣਕਾਰੀ ਲਈ ਆਪਦੀ ਵੀ ਤੇ ਲੋਕਾਂ ਦੀ ਵੀ ਕਿ ਮੈਂ ਵੀਡੀਓ ਬਾਈ ਉੱਥੇ ਉੱਥੇ ਬਣਾਈ ਆ ਜਿੱਥੇ ਜਿੱਥੇ ਕੋਈ ਖਤਰਾ ਨਹੀਂ, ਜਿੱਥੇ ਕੋਈ ਵੀ ਕੈਂਪ ਨਹੀਂ ਜਾਂ ਕੁਝ ਵੀ ਹੈ, ਜਿੱਥੇ ਜਿੱਥੇ ਉਹਨਾਂ ਨੇ ਰੋਕਿਆ ਬਾਈ ਆਪਾਂ ਵੀਡੀਓ ਨਹੀਂ ਉੱਥੇ ਬਣਾਈ। ਕੱਲ੍ਹ ਨੂੰ ਕੋਈ ਇਹ ਨਾ ਕਵੇ ਵੀ ਤੁਸੀਂ ਵੀਡੀਓ ਕਿਉਂ ਬਣਾਈ ਹੈ। ਆਹ ਝੋਨਾ ਇੱਥੇ ਵੀ ਲੱਗਿਆ ਹੋਇਆ, ਇਹ ਕਹਿੰਦੇ ਚੀਨ ਦਾ ਝੋਨਾ ਆਉਂਦਾ, ਚੀਨ ਦੀ ਜਿਹੜੀ ਉਹ ਹੈ ਨਾ ਬੀ, ਉੱਥੋਂ ਆਉਂਦਾ ਕਹਿੰਦੇ। ਆਹ ਦੇਵਦਾਰ ਦਾ ਦਰਖਤ ਹੈ ਤੇ ਇਹਦੀ ਖੁਸ਼ਬੂ ਜਦੋਂ ਉਹ ਸਾਹਮਣੇ ਗੱਡੀ ਤੋਂ ਆਇਆ ਨਾ ਤੇ ਉਤਰ ਕੇ ਇੱਥੇ ਹੀ ਆਉਣ ਲੱਗ ਗਈ ਦੂਰੋਂ ਹੀ, ਬੜੀ ਸੋਹਣੀ ਖੁਸ਼ਬੂ ਹੈ ਇਹਦੀ। ਆਵੇ ਕੱਟੇ ਹੋਏ ਕੋਲ ਦੀ ਲੰਘਦੇ ਆ, ਮਹਿਕਾਂ ਹੀ ਛੱਡਦਾ ਯਾਰ, ਮੋਟਾ ਦੇਖੋ ਵੀ ਕਿੱਡਾ ਇਹ। ਤੇ ਇੱਥੇ ਜਿਹੜੇ ਘਰ ਘੁਰ ਬਣਦੇ ਆ ਸਾਰੇ ਇਸੇ ਲੱਕੜ ਦੇ ਬਣਦੇ ਆ, ਦੇਵਦਾਰ ਦੇ। ਆ ਲੰਬਾ ਪਿਆ ਜੇ ਤੁਹਾਨੂੰ ਵੀਡੀਓ 'ਚ ਵੀ ਨਹੀਂ ਪੂਰਾ ਆਉਂਦਾ ਇਹ, ਉਹ ਉੱਥੋਂ ਸ਼ੁਰੂ ਹੋ ਕੇ ਆ ਵੇਖੋ ਵੀ ਉਹ ਕਿੱਥੋਂ ਤੱਕ ਪਿਆ ਲੰਮਾ। ਲੈ ਵੀ ਜੰਗਲ 'ਚ ਆ ਗਏ। इमरान भाई जंगल में ले आया। ओ झोपड़ी में चलेंगे उधर घर में। ਇਹਨਾਂ ਦੇ ਦੱਸਣ ਦੇ ਮੁਤਾਬਕ ਨਾ ਇਹ ਬਹੁਤ ਖਾਸ ਜਗ੍ਹਾ ਹੈ ਵੀ ਜ- ਜਿਵੇਂ ਆਪਣੇ ਗੁਰੂ ਘਰ ਨੂੰ ਮੰਨਦੇ ਆ ਉੱਦਾਂ ਹੈ। ਅੰਦਰ ਪੁੱਛਿਆ ਸੀ ਵੀ ਕਹਿੰਦੇ ਨਹੀਂ ਜਾ ਨਹੀਂ ਸਕਦੇ। ਮੈਂ ਕਿਹਾ ਚਲੋ। ਆਹ ਦੇਖੋ ਬਈ ਨਜ਼ਾਰਾ।
पता लग गया क्या कह रहे हैं हम।
इमरान भाई ऐसे करवाएगा एंट्री पार्क से? हाँ तो ऐसे बना रहा हूँ बस। आ जाओ। ਜੱਗਾ ਕਹਿੰਦਾ ਮੈਂ ਕ੍ਰਿਕਟ ਖੇਡਣੀ ਹੈ। ਵੇਖਦੇ ਹਾਂ ਛੱਕੇ ਚੌਕੇ ਦੇ। ये ये, ये पानी पहाड़ों से आता है, ऊपर से। पीने लायक होता है या नहीं?
हाँ, वहाँ ऊपर ठीक है।
ਹਾਂ ਜੱਗੇ, ਲਾ ਫਿਰ ਸ਼ਾਟ। ਆ ਜੱਗੇ, ਕਰ ਰਨ ਰਾਤ ਵਾਲੇ ਪੂਰੇ, ਰਾਤ ਵਾਲੇ ਰਨ ਪੂਰੇ ਕਰ ਫਿਰ,
अभी अभी खेलेगा शॉट एक दो।
ਫਿਰ ਛੇ ਰਹਿ ਗਏ ਸੀਗੇ, ਛੇ ਮਾਰ ਤੇ ਜਿੱਤ ਗਏ।
ਜਿਹੜੇ ਸ਼ੇਰ ਮਾਰ ਫਿਰ ਜਿਤਾ ਇਹਨਾਂ ਨੂੰ। ਇਹ ਆਏ ਹੋ ਤੁਹਾਡਾ ਭਲਾ ਜੇ।
ਉਹ ਭੈਣ ਦੀ ਲਾਲਾ ਡਰੀ।
ਇਧਰ ਆ ਬੱਚੇ ਖੇਡਦੇ ਫਿਰਦੇ ਆ, ਇਧਰ ਆ ਵੱਡੇ ਕ੍ਰਿਕਟ ਖੇਡਦੇ ਫਿਰਦੇ ਆ। ਉਹ ਸਾਰੇ ਕੋਈ ਨਾ ਕੋਈ ਆਪਦੇ ਆਪਦੇ ਖੇਡਾਂ ਖੇਡੀ ਜਾਂਦੇ ਆ। ਪਾਰਕ ਬਹੁਤ ਸਵਾਦ ਵਾਲਾ ਯਾਰ, ਨਜ਼ਾਰਾ ਹੀ ਆ ਗਿਆ ਪਾਰਕ ਦਾ। ਆਪਣੇ ਤਾਂ ਪੱਥਰ ਜੜ ਦਿੰਦੇ ਆ ਪਾਰਕਾਂ 'ਚ ਵੀ। ਆਹ ਸਾਰਾ ਜੰਗਲ ਦੇ ਵਿੱਚ ਪਾਰਕ ਤੇ ਬਾਹਰ ਆ ਜਾਲੀ ਲੱਗੀ ਹੋਈ ਹੈ। ਇਹ ਆਹ ਚੱਕ, ਉਹ ਤੁਹਾਡਾ ਭਲਾ ਜੇ। ਲੈ ਉਹ ਪਾਰਕ ਦੇ ਉਧਰ ਨਾ ਗਾਣੇ ਚੱਲੀ ਜਾਂਦੇ ਆ ਪੰਜਾਬੀ ਤੇ ਲੱਗਿਆ ਦਲਜੀਤ ਦੋਸਾਂਝ ਹੋਇਆ। ਇੱਥੇ ਵੀ ਸੁਣਦੇ ਆ ਯਾਰ।
ਓਏ ਮੋਰਨੀ ਪਹਿਲਾਂ ਪਈ ਨੇ, ਉਧਰ ਚੱਲ ਗਏ।
ਆ ਜਿਹੜੀ ਬੂਟੀ ਜਿਹੀ ਉੱਗਰੀ ਆ ਯਾਰ, ਇਹ ਬਰਸੀਨ ਵਰਗੀ ਆ ਜਮਾਂ ਹੀ, ਜਿਹੜਾ ਆਪਣੇ ਬਰਸੀਨ ਆ ਉਹਦੇ ਵਰਗੀ ਆ ਜਮਾਂ ਉਹਦੇ। ਇਹ ਵਿੱਚ ਵਿੱਚ ਨਾ ਆਹ ਤਾਂ ਚੱਲ ਪੱਤੇ ਹੋਰ ਆ ਗਏ। ਸਾਨੂੰ ਖੇਤਾਂ ਵਾਲਿਆਂ ਨੂੰ ਫਿਰ ਉੱਥੇ ਉਹੀ ਚੀਜ਼ਾਂ ਦਿਖਦੀਆਂ। ਆ ਪੂਰਾ ਜੰਗਲ ਦਾ ਇਲਾਕਾ ਹੈ, ਜਿਵੇਂ ਜਿਵੇਂ ਉੱਤੇ ਜਾਈ ਜਾਓਗੇ ਉਵੇਂ ਹੋਰ ਜੰਗਲ ਆਉਂਦੇ ਜਾਣਗੇ ਤਾਂ। ਤੇ ਪਰਾਂ ਤੁਹਾਨੂੰ ਪਤਾ ਫਿਰ ਆਪਣਾ ਗੁਆਂਢੀ ਦੇਸ਼ ਹੈ, ਨਾ ਤਾਂ ਮੈਂ ਲੈ ਨਹੀਂ ਸਕਦਾ ਹੈਗਾ। ਆ ਪੂਰਾ ਜੰਗਲ ਦੇ ਨਾਲ ਘਿਰਿਆ ਹੋਇਆ ਆ ਦੇਖੋ ਯਾਰ, ਜਿੱਧਰ ਨੂੰ ਵੀ ਨਿਕਲ ਕੇ, ਜਿੱਧਰੋਂ ਵੀ ਨਿਕਲ ਕੇ ਜਿੱਧਰ ਨੂੰ ਜਾਈ ਜਾਂਦੇ ਆ ਤੇ ਇਹ ਯਾਰ ਖੂਬਸੂਰਤੀ ਇਹਦੀ ਵੱਧਦੀ ਜਾਂਦੀ ਹੈ। ਆਏ ਹਾਏ, ਓ ਹੋ ਹੋ, ਆਏ ਹਾਏ ਓਏ, ਮਰ ਕੇ ਤਾਂ ਮੈਨੂੰ ਪਤਾ ਨਹੀਂ ਕੋਈ ਸਵਰਗ ਦੇਖਦੇ ਕਿ ਨਹੀਂ। ਆਹ ਤਾਂ ਜਿਉਂਦੇ ਜੀਆਂ ਦਾ ਸਵਰਗ ਹੈ। ਦੇਖ ਖੂਬਸੂਰਤੀ ਹੈ, ਹੈ ਨਾ ਯਾਰ।
ਆ ਗਏ।
जा जा जा, आगे आगे जा, आगे जा, आगे जा।
ਚਲੋ ਚਲੋ ਚਲੋ
उतरो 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 उतरो।
ਬਰਾੜ ਸਾਹਿਬ, ਇਧਰ ਸੇ ਆ ਜਾਓ।
ਚਲੋ ਜੀ ਚਲੋ।
इधर से उधर से जाना है।
ਆ ਦੇਖ ਪਾਣੀ ਪੂਰਾ ਹੈ ਸਾਫ਼ ਪਾਣੀ, ਜਿਹੜਾ ਪਹਾੜਾਂ ਦੇ ਉੱਪਰੋਂ ਆਉਂਦਾ, ਬਰਫ਼ ਪਿਘਲ ਕੇ। ਹਾਂ, ਪਾਣੀ ਪੂਰਾ ਸਾਫ਼। ਇਹ ਟੇਸਟ ਕਰਕੇ ਦੇਖ ਲੈ, ਗੰਦ
देखो।
ਕਹਿੰਦਾ ਕੱਲੀ ਖੁਰਕ ਕੇ ਆਉਂਦੀ
ਗੰਦਾ ਤਾਂ ਨਹੀਂ ਹੋਗਾ।
नहीं नहीं,
ਬਰਾੜਾ, ਖੁਰਕ ਕੇ ਆਉਂਦੀ ਹੁੰਦੀ ਆ ਪਿਘਲ ਕੇ।
ਇੱਕ ਨੰਬਰ ਪਾਣੀ ਯਾਰ, ਮਜ਼ਾ ਆ ਗਿਆ। ਪੀਏਂਗੇ। ਆ ਦਿਖਾ, ਪਾਣੀ ਪੂਰਾ ਐਨ ਸਾਫ਼, ਸਵਾਦ ਆ ਗਿਆ ਠੰਡਾ ਪਾਣੀ ਪੀ ਕੇ।
ਤੇ ਆ ਜਾਓ, ਇਧਰ ਸੇ ਆ ਜਾਓ ਓਏ।
इधर से नहीं जाना था, नीचे से।
ਲੈ ਵੀ ਸੱਜਣੋ, ਉਧਰੋਂ ਆ ਕੇ ਵਾਪਸ ਚੱਲੇ ਹੁਣ।
Mercy.
View check ਕਰੋ, ਵਿਊ।
जहाँ हम रुके थे ना, वहाँ देखो अभी कैसा व्यू आएगा, मुझे लगता है ज्यादा बढ़िया आएगा।
ਪਹਿਲਾ ਗੇਰ ਪਾ ਕੇ ਬਿੱਲੋ ਛੱਡੀ, ਤੀਜੇ ਗੇਰ ਨਾਲ ਚੌਥੇ ਗੇਰ।
कम जहां था लिया था ना।
ਲੈ ਵੀ ਉਧਰੋਂ ਵਾਪਸ ਆ ਕੇ ਜੰਗਲ ਚੋਂ ਇਮਰਾਨ ਭਾਈ ਨੂੰ ਰਾਹ ਭੁੱਲ ਗਿਆ। ਹੁਣ ਰਾਹ ਚੋਂ ਪੁੱਛ ਪੁੱਛ ਕੇ ਪੁੱਛਦਾ ਵੀ ਕੁੱਬੋ ਵਾਲੇ ਕਿੱਧਰ ਹੈ। ਇਹ ਪਤੰਦਰਾ ਤੂੰ ਸਾਨੂੰ ਇੱਥੇ ਘੁਮਾਉਣ ਲਿਆਇਆ ਕਿ ਮਰਵਾਉਣ ਲਿਆਇਆ ਹੈ? ਹਾਂ ਦੱਸ। ਨਹੀਂ ਯਾਰ, ਤੂੰ ਦੱਸ ਯਾਰ, ਤੂੰ ਘੁਮਾਉਣ ਲੈ ਕੇ ਆਇਆ ਕਿ ਉੱਥੇ? ਹਾਏ ਹਾਏ। ਹਾਂ भाई, बादल पानी उठा रहा है कि छोड़ दे? बादल पानी छोड़ रहा है।
नहीं, छोड़ रहा होगा।
ਵੀ ਚੈਨੀ ਚੂਨੀ ਬਣਾ ਕੇ ਗਿਆ
ਮੀਂਹ ਆਉਣ ਕਰਕੇ ਪਾਣੀ ਤੇਜ਼ ਹੋ ਗਿਆ। ਪਹਿਲਾਂ ਘੱਟ ਸੀ, ਜਾਂਦੇ ਬਾਕੀ ਘੱਟ ਸੀ, ਆਉਂਦੇ ਬਾਕੀ ਤੇਜ਼ ਹੋ ਗਿਆ।
ਕਸ਼ਮੀਰ ਜਾ ਕੇ ਮੁੜ ਕੇ ਘਰੇ ਜਾਊਂਗੇ।
हाँ इमरान भाई, कहाँ है?
जी भाई,
क्या नाम था होटल का? मैं भूल गया यार।
River as.
River river as.
हाँ, ये सोपर में पड़ता है।
हाँ, ये सोपर में पड़ता है।
जैसे आप ब्रिज क्रॉस करोगे तो दाएं तरफ पड़ता है।
हाँ, दाएं तरफ पड़ता है।
बहुत ही बढ़िया है, आप दिखा सकते हो वहाँ से।
हाँ, ये देखो। ਲੈ ਵੀ ਸੱਜਣੋ, ਅੱਜ ਆ ਗਏ ਪਟਨ ਸ਼ਹਿਰ। ਇੱਥੇ ਬਸ ਮਾੜਾ ਮੋਟਾ ਖਾਣ ਪੀਣ ਲੱਗ ਗਏ। ਇਹ ਤੋਂ ਬਾਅਦ ਤਾਂ ਫਿਰ ਜਿਹੜਾ ਰਾਤ ਆਪਾਂ ਇਮਰਾਨ ਭਾਈ ਦੇ ਘਰੇ ਰੁਕਦੇ ਹਾਂ, ਉੱਥੇ ਜਾ ਕੇ ਰੁਕਣਾ। ਓਕੇ ਭਾਈ।
ठीक है भाई इमरान भाई, धन्यवाद बहुत बहुत।
ਬਰਾੜ ਭਾਈ ਨਹੀਂ, ਇਮਰਾਨ ਭਾਈ। ਮੈਂ ਤਾਂ ਤੇਰੇ, ਅੱਛਾ, ਮੈਂ ਤਾਂ ਕਿਹਾ ਬਰਾੜ ਭਾਈ।
इमरान भाई कह रहा हूँ मैं भी।
ਲੈ ਵੀ ਤਜਮਲ ਭਾਈ ਨੂੰ ਵਿਦਾ ਕਹਿਣ ਲੱਗਿਆ। भाई, आप फिर आएंगे दोबारा।
इंशाल्लाह।
आज थोड़ा मजबूरी बन गया, जाना पड़ रहा है। दोबारा कभी फिर आएंगे। अब आपकी बारी है, अब आप आना हमारे पास, ठीक है?
इंशाल्लाह। इंशाल्लाह।
चलो, शुक्र है।
ਠੀਕ ਹੈ ਭਰਾ।
ਓ ਯਾਰ ਜੱਗੇ, ਓ ਜੱਗੇ, ਆ ਫੇਰ ਆ ਗਏ ਯਾਰ।
ਹੂੰ ਹਾਂ। ਹਾਏ ਓ ਰੱਬਾ।
ਪਹਾੜ ਜੇ।
ਉਹ ਭਰਾਵਾ, ਮੈਂ ਸੱਚੀ ਦੱਸਾਂ ਨਾ, ਕਹਿੰਦਾ ਗੱਡੀ ਚਲਾ ਲਾ, ਮੈਂ ਤਾਂ ਇਹਨਾਂ ਦਾ ਇੰਨਾ ਕੱਕਿਆ ਪਿਆ ਪਹਾੜਾਂ ਇਸ ਨਾ।
ਹਾਂ। ਓ ਯਾਰ ਪੁੱਛ ਨਾ ਪਰ ਲੋਕ ਇਧਰ ਨੂੰ ਭੱਜਦੇ ਆ, ਪਹਾੜ ਵੇਖਣੇ, ਪਹਾੜ ਵੇਖਣੇ। ਅਸੀਂ ਤਾਂ ਸਾਨੂੰ ਤਾਂ ਆਈਆਂ ਰੇਤਾ ਹੀ ਠੀਕ ਹੈ।
ਆਪਾਂ ਨੂੰ ਐ ਵਿਚਾਲੇ ਆਉਣ ਨਾ।
ਇਹ ਚੜ੍ਹਦੇ ਆ ਤਾਂ ਕੰਨ ਬੋਲੇ, ਥੱਲੇ ਉਤਰਦੇ ਆ ਤਾਂ ਹੋਰ ਹੀ ਹੋ ਜਾਂਦਾ। ਆ ਲੈ ਹੁਣ ਲੱਗ ਵੀ ਗਏ।
ਇਸ ਦੇਖੀ ਮਾੜਾ ਜਿਹਾ ਕਿੱਧਰ ਜਾਣਾ।